ਜਬ ਹੋਵਤ ਪ੍ਰਭ ਕੇਵਲ ਧਨੀ, ਤਬ ਬੰਧ ਮੁਕਤ ਕਉ ਕਿਸ ਕੋ ਗਨੀ।
ਜਦ ਹੋਵਤ ਪ੍ਰਭ ਕੇਵਲ ਧਨੀ, ਜਿੰਨਾ ਚਿਰ ਜੀਵ ਪੂਰਨ ਬ੍ਰਹਮ ਪੂਰਾ ਗਿਆਨਵਾਨ ਹੁੰਦਾ ਹੈ, ਬ੍ਰਹਮ ਗਿਆਨੀ ਹੁੰਦਾ ਹੈ, ਧਨੀ।
ਪ੍ਰਭ
ਧਨੀ ਕਹਿੰਦੇ ਨੇ ਬ੍ਰਹਮ ਗਿਆਨੀ, ਸਾਰਾ ਗਿਆਨ ਜਿਹਦੇ ਕੋਲ ਹੈ। ਧਨ ਗਿਆਨ ਹੈ ਨਾ, ਨਾਮ ਵਾਲਾ ਨਾਮ ਧਨ ਹੈ, ਗਿਆਨੀਆਂ ਦਾ ਤਾਂ ਨਾਮ ਹੈ। ਜਦ ਇਹਦੇ ਕੋਲ ਨਾਮ ਧਨ ਹੁੰਦਾ ਹੈ, ਸਾਰਾ ਖਜ਼ਾਨਾ ਨਾਮ ਦਾ ਹੁੰਦਾ, ਧਨੀ ਹੁੰਦਾ ਹੈ।
ਤਬ ਬੰਧ ਮੁਕਤ ਕਉ ਕਿਸ ਕੋ ਗਨੀ।
ਬੰਧ ਮੁਕਤ ਕੌਣ ਹੈ? ਬੰਧਨ ਚ ਹੋ ਹੀ ਨਹੀਂ ਸਕਦਾ ਹੈ। ਨਾਮ ਦੇ ਧਨ ਵਾਲਾ ਬੰਧਨ ਚ ਕਿਵੇਂ ਹੋਊਗਾ? ਨਾਮ ਵਾਲਾ ਮੁਕਤੀ ਵੀ ਨਹੀਂ ਹੁੰਦੀ, ਨਾ ਮੁਕਤੀ ਵੀ ਨਾਮ ਤੋਂ ਥੱਲੇ ਹੈ। ਦੇਖੋ ਬੰਧਨ ਥੱਲੇ ਨੇ, ਬੰਧਨ ਕੱਟੇ ਗਏ ਉਦੋਂ ਮੁਕਤੀ ਆ ਗਈ, ਮੁਕਤੀ ਤੋਂ ਬਾਅਦ ਨਾਮ ਆਇਆ।
ਮੁਕਤੀ ਥੱਲੇ ਨਹੀਂ ਹੋ ਗਿਆ
ਮੁਕਤ ਬਪਰੀ ਵੀ ਗਿਆਨੀ ਤਿਆਗਾ, ਮੁਕਤੀ ਦਾ ਥੱਲੇ ਉਹ ਬੰਧ ਮੁਕਤ ਕੌਣ ਹੈ? ਉਹਦਾ ਤੀਜੀ ਸਟੇਜ 'ਚ ਬੈਠਾ, ਤੀਜੀ ਮੰਜ਼ਿਲ ਤੇ। ਬੰਧਨ ਪਹਿਲੀ ਸਟੇਜ ਹੈ। ਬੰਧਨ ਤੁਸੀਂ ਐਂ ਕਹਿੰਦੇ ਧਰਤੀ ਗਰਾਊਂਡ ਉਹ ਹੈਗਾ,
ਇਹ ਬੰਧਨ ਹੈ, ਜੇਲ੍ਹ
ਬੇਸਮੈਂਟ ਹੈ, ਨਰਕ ਹੈ, ਬੇਸਮੈਂਟ ਹੈ, ਤਾਂ ਮੁਕਤੀ ਗਰਾਊਂਡ ਫਲੋਰ ਹੈ, ਗਰਾਊਂਡ ਫਲੋਰ ਹੈ। ਤੇ ਉਹ ਤਾਂ ਉਤਲੀ ਮੰਜ਼ਿਲ 'ਚ ਹੈ ਫਿਰ, ਉਹ ਤਾਂ ਉਤਲੀ ਮੰਜ਼ਿਲ 'ਚ ਬੈਠਾ।
ਧਨੀ।
ਜੇ ਫਲੱਡ ਬਾਹਰ ਆਊ ਉਹਦੇ ਨਹੀਂ ਪਹੁੰਚਦਾ ਹੈਗਾ।
ਧਨੀ ਨਾਮ ਦਾ
ਕਿਆ ਦਾ ਮੰਨ ਲਈਏ ਭੋਰੇ ਵਾਲੇ ਬੇਸਮੈਂਟ ਵਾਲੇ ਵੜੂ ਪਹਿਲਾਂ ਤਾਂ ਪਾਣੀ ਉੱਥੇ, ਜੇ ਜ਼ਿਆਦਾ ਆ ਗਿਆ ਉਹ ਜਿਹੜਾ ਗਰਾਊਂਡ ਫਲੋਰ ਵਾਲਿਆਂ ਦੇ ਆ ਵੜੂ ਥੋੜਾ ਬਹੁਤਾ, ਉਹ ਤਾਂ ਬਹੁਤ ਉੱਚਾ ਬੈਠਾ, ਉੱਥੇ ਨਹੀਂ ਆਉਂਦਾ ਹੈ।
ਤਿੰਨੇ ਸਟੇਜਾਂ ਤੇ,
ਹਾਂ, ਤਿੰਨੇ ਸਟੇਜਾਂ ਨੇ। ਬੰਧ ਮੁਕਤ, ਉਹ ਬੰਧਨ ਮੁਕਤ ਕਿਹਨੂੰ ਪੈਣਾ? ਉਹ ਤਾਂ ਬੰਧਨ ਮੁਕਤ, ਉਹ ਤਾਂ ਮੁਕਤੀ ਤੋਂ ਵੀ ਉੱਤੇ ਬੈਠਾ ਪਹਿਲਾਂ ਹੀ।
ਬੰਧ ਮੁਕਤ ਕੋ ਕਿਸ ਕੋ ਗਨੀ।
ਉਹ ਬੰਧ ਮੁਕਤ ਤਾਂ ਥੱਲੇ ਵਾਲਿਆਂ ਦੇ ਹੁੰਦੇ ਨੇ, ਉਹ ਤਾਂ ਉੱਤੇ ਬੈਠਾ ਬੰਧਨ ਮੁਕਤ ਵਾਲਿਆਂ ਦੇ।
ਹਾਂ, ਜਿਹੜਾ ਧਨੀ ਹੈ।
ਉਹ ਤਾਂ ਕਰਮੀ ਕਰਮੀ ਹੋਏ ਵਿਚਾਰ, ਜਿਹੜੇ ਕਰਮੀ ਨੇ ਨਾ, ਕਰਮਾਂ ਨੂੰ ਮੰਨਦੇ ਨੇ, ਉਹਨਾਂ ਦੇ ਲੇਖੇ ਦੀ ਵਿਚਾਰ ਕਰਦੇ ਨੇ ਵੀ ਹੁਣ ਇਹਨੂੰ ਕਿਹੜੀ ਜੂਨੀ ਪਾਉਣਾ ਚਾਹੀਦਾ। ਕਰਮੀਆਂ ਦੇ ਉੱਤੇ ਜਿਹੜੇ ਕਰਮ ਨੂੰ ਮੰਨਦੇ ਨੇ, ਉਹਨਾਂ ਦੇ ਅਗਲੇ ਜਨਮ ਤੇ ਵਿਚਾਰ ਕਰਨ ਵਾਲਿਆਂ 'ਚ ਉਹ ਅਗਲੀ ਮੰਜ਼ਿਲ ਤੇ ਬੈਠਾ, ਥੱਲੇ ਨਹੀਂ ਹੈਗਾ। ਹਾਂ,
ਜਬ ਏਕੇ ਹਰ ਅਗੰਮ ਅਪਾਰ, ਤਬ ਨਰਕ ਸੁਰਗ ਕੋ ਕੌਣ ਅਵਤਾਰ।
ਜਬ ਏਕੇ ਹਰ ਜਾਂ ਹਰ ਇੱਕ ਹੈ ਆਪ, ਹੋਰ ਕੋਈ ਹੈ ਨਹੀਂ, ਸਭ ਏਕਤਾ ਹੈ, ਇੱਕੋ ਇੱਕ ਹੈ। ਉਹ ਉਦੋਂ ਹੈ ਜਦ ਰਚਨਾ ਹੈ ਨਹੀਂ, ਇਹ ਉਦੋਂ ਦੀ ਗੱਲ ਹੈ ਜਾਂ ਰਚਨਾ ਬਿਲਕੁਲ ਨਹੀਂ ਹੈ ਜੀ, ਸਾਰੇ ਹੀ ਇੱਕ ਨੇ, ਸਭ ਸੂਰਤ ਨੇ। ਜਬ ਇੱਕ ਹੈ ਹਰ ਅਗੰਮ ਅਪਾਰ, ਉਹ ਅਗੰਮ ਅਪਾਰ ਹੈ ਜੋ ਬੁੱਧੀ ਤੋਂ ਪਰੇ।
ਅਗੰਮ ਅਪਾਰ,
ਹਾਂ,
ਤਬ ਨਰਕ ਸੁਰਗ ਕੋ ਕੌਣ ਅਵਤਾਰ।
ਨਾ ਕੋਈ ਨਰਕਾ, ਨਾ ਕੋਈ ਸੁਰਗਾ, ਨਾ ਕੋਈ ਤੇ ਅਵਤਾਰ ਹੈ। ਤੇ ਨਰਕ ਸੁਰਗਾ ਅਵਤਾਰ ਹੀ ਨਹੀਂ ਜਿੱਥੇ, ਤੇ ਕ੍ਰਿਸ਼ਨ ਨਹੀਂ, ਸ਼ਿਵਜੀ ਨਹੀਂ, ਸਾਰਾ ਹੀ ਕੁਝ ਇਹਨਾਂ ਦਾ ਧੁਸਤ ਹੋ ਗਿਆ। ਨਾ ਨਰਕਾ, ਨਾ ਸੁਰਗਾ, ਨਾ ਕੋਈ ਅਵਤਾਰ ਹੈ। ਉਹ ਤੋਂ ਬਾਅਦ ਸ੍ਰਿਸ਼ਟੀ ਦੱਸੋ ਕਿਵੇਂ ਪੈਦਾ ਹੋਈ।
ਇਹ ਕਰਦੇ ਨੇ, ਇਹ ਵਿਸ਼ਨੂੰ ਤੋਂ ਸ੍ਰਿਸ਼ਟੀ ਪੈਦਾ ਜੇ ਕਰਦੇ ਨੇ, ਫਿਰ ਵਿਸ਼ਨੂੰ ਕਿੱਥੇ ਸੀ? ਸੁਰਗ 'ਚ। ਉਦੋਂ ਤਾਂ ਕਹਿੰਦੇ ਸੁਰਗ ਹੈ ਨਹੀਂ। ਵੇਦ ਕਹਿੰਦਾ ਹੈ, ਮੰਨਦਾ ਸੁਰਗ ਹੈ ਨਹੀਂ, ਵੇਦ ਵਿੱਚੋਂ ਫੜੇ ਨੇ ਇਹ। ਇਹ ਜਿਹੜੇ ਸਿਮਰਤ ਸ਼ਾਸਤਰ ਇੱਥੇ ਫਰਜ਼ੀ ਲਿਖੇ ਹੋਏ ਨੇ। ਉਹਨਾਂ ਕਿਹਾ ਵੇਦ ਵਿੱਚ ਤਾਂ ਲਿਖਿਆ ਹੋਇਆ ਆਹ, ਉਹ ਤਾਂ ਕੁਝ ਵੀ ਨਹੀਂ ਹੈ, ਤੁਸੀਂ ਕਿੱਥੋਂ ਇਹ ਮੰਨ ਲਿਆ ਵੀ ਹੈਗਾ? ਚੁੱਪ ਕਰਕੇ ਉੱਠ ਕੇ ਚਲੇ ਗਏ ਸੁਣ ਕੇ।
ਸੁਣ ਕੇ।
ਜਿਵੇਂ ਗੁਰਦਾਸ ਦੀਆਂ ਵਾਰਾਂ ਵਾਲੇ ਦੇ ਘਰ ਜਾਂਦੇ, ਉੱਠ ਕੇ ਕਹਿੰਦੇ ਜੀ ਗੁਰਦਾਸ ਦੀਆਂ ਵਾਰਾਂ ਨਹੀਂ ਛੱਡਦੇ, ਗੁਰੂ ਗ੍ਰੰਥ ਸਾਹਿਬ ਅਸੀਂ ਛੱਡ ਦਾਂਗੇ। ਇਹ ਕਹਿ ਕੇ ਭੱਜਦੇ ਨੇ। ਫਿਰ ਜਾਂ ਗੁਰਬਾਣੀ ਘੇਰ ਲੈਂਦੀ ਹੈ ਗੁਰਦਾਸ ਦੀਆਂ ਵਾਰਾਂ ਵਾਲੇ ਨੂੰ ਜਾਂ ਇਤਿਹਾਸ ਵਾਲਿਆਂ ਨੂੰ, ਫਿਰ ਕਹਿੰਦੇ ਅਸੀਂ ਤਾਂ ਗੁਰਬਾਣੀ ਨੂੰ ਤਾਂ ਚਾਹੇ ਛੱਡ ਦਈਏ, ਇਹਨਾਂ ਨੂੰ ਚੀਜ਼ਾਂ ਨੂੰ ਨਹੀਂ ਛੱਡਦੇ। ਕਿਉਂ ਮੀਣੇ ਨੇ ਨਾ ਉਹ। ਗੁਰਬਾਣੀ ਤਾਂ ਮੈਂ ਤੁਹਾਡੀ ਪਹਿਲਾਂ ਹੀ ਛੱਡੀ ਹੋਈ ਆ, ਉਹ ਗੁਰਬਾਣੀ ਤਾਂ ਪਹਿਲਾਂ ਹੀ ਛੱਡੀ ਹੈ, ਸਾਨੂੰ ਤਾਂ ਪਤਾ ਹੈ।
ਉਹਨਾਂ ਦਾ ਗੁਰੂ ਉਹ ਹੈ।
ਚੰਗਾ ਹੋਇਆ ਤੁਸੀਂ ਬਿਆਨ ਦੇ ਦਿੱਤਾ, ਇਹ ਤਾਂ ਤੁਹਾਡੇ ਮੂੰਹ ਤੇ ਕਹਾਉਣਾ ਹੀ ਸੀ, ਇਹ ਤਾਂ ਤੁਹਾਡੇ ਤੋਂ ਹੀ ਕਹਾਉਣਾ ਸੀ ਅਸੀਂ, ਸਾਨੂੰ ਤਾਂ ਪਤਾ ਵੀ ਛੱਡੀ ਹੋਈ ਹੈ ਤੁਹਾਡੀ। ਇਹ ਤਾਂ ਮੀਣਿਆਂ ਦੀ ਉਹ ਛੱਡੀ ਹੋਈ ਸੀ ਪਹਿਲਾਂ, ਮੀਣਿਆਂ ਤੋਂ ਪਹਿਲੇ ਜਿਹੜੇ ਉਹਨਾਂ ਦੇ ਗੁਰੂ, ਮੀਣਿਆਂ ਦੇ ਵੀ ਗੁਰੂ ਸੀ। ਮੀਣਿਆਂ ਦਾ ਗੁਰੂ ਕੌਣ ਸੀ? ਪੰਡਤ। ਉਹਨਾਂ ਦੀ ਉਹ ਛੱਡੀ ਹੋਈ ਹੈ, ਜਿਹਨੇ ਬਾੜ ਪਾੜੀ ਸੀ ਪੰਡਤ ਨੇ, ਉਹਨਾਂ ਦੀ ਛੱਡੀ ਹੋਈ ਹੈ। ਤੁਹਾਡੇ ਉਹ ਗੁਰੂ ਨੇ, ਸਾਡੇ ਇੱਧਰਲੇ ਨੇ। ਤੁਸੀਂ ਸਾਡੇ ਘਰ ਆ ਵੜੇ, ਸਾਨੂੰ ਲੀਡ ਕਰਨ ਲੱਗੇ, ਹੁਣ ਗਏ ਫੜੇ। ਜਦ ਸੰਨੀ ਉੱਪਰ ਚੋਰ ਪਾੜ ਲਾਉਂਦਾ, ਚੋਰ ਫੜਿਆ ਜਾਵੇ, ਬਿਆਨ ਕੀ ਦੇਵੇ? ਬਿਆਨ ਨਹੀਂ ਦੇ ਸਕਦਾ ਕੋਰਟ ਵਿੱਚ ਕੁਝ ਵੀ। ਕੀ ਕਹੂ ਹੁਣ? ਬਿਆਨ ਕੀ ਦੇਣ, ਵਿਚਾਰੇ ਚੁੱਪ ਨੇ, ਛਿੱਤਰ ਵੀ ਖਾਈ ਜਾਂਦੇ ਨੇ, ਚੁੱਪ ਵੀ ਨੇ। ਹਾਂਜੀ।
ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਤਬ ਸਿਵ ਸ਼ਕਤੀ ਕੋ ਕਿਤ ਠਾਏ।
ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਜਿਹੜਾ ਨਿਰਗੁਣ ਪ੍ਰਭ ਹੈ ਨਾ, ਨਿਰਗੁਣ ਪ੍ਰਭ ਕਾ ਸੀ? ਉਹ ਸੁੰਨ ਸਮਾਧ ਸੀ ਜਿਹੜਾ, ਜਦ ਸੁੰਨ ਸਮਾਧ ਸੀ ਨਿਰਗੁਣ ਸੀ ਨਾ। ਜਦ ਨਿਰਗੁਣ ਪ੍ਰਭ ਸੁੰਨ ਸਮਾਧ ਸਹਿਜ ਅਵਸਥਾ ਚ ਆ ਜਾਂਦਾ, ਸਮਝ ਲੱਗੀ ਗੱਲ ਦੀ? ਸਹਿਜ ਅਵਸਥਾ 'ਚ ਕੀ ਆ ਕੇ ਹੁੰਦਾ? ਫਿਰ ਪਾਰ ਬ੍ਰਹਮ ਹੁੰਦਾ। ਜਬ ਨਿਰਗੁਣ ਪ੍ਰਭ ਸਹਿਜ ਅਵਸਥਾ ਚ ਆ ਕੇ ਪਾਰ ਬ੍ਰਹਮ ਦੀ ਅਵਸਥਾ ਧਾਰਨ ਕਰ ਗਿਆ, ਪਾਰ ਬ੍ਰਹਮ ਹੋ ਗਿਆ, ਸ੍ਰਿਸ਼ਟੀ ਰਚਨਾ ਵਾਸਤੇ ਤਿਆਰ ਹੋ ਗਿਆ,
ਸਹਿਜ ਸੁਭਾਏ, ਤਬ ਸਿਵ ਸ਼ਕਤੀ ਕਹੋ ਕਿਤ ਠਾਏ।
ਸ੍ਰਿਸ਼ਟੀ ਰਚਨਾ ਵਾਸਤੇ ਪਲਾਨ ਬਣਾਉਣ ਲੱਗ ਗਿਆ। ਜਦ ਆਪਾਂ ਜਾਗਦੇ ਹਾਂ ਕੀ ਕਰੀਏ, ਫਿਰ ਇਹੀ ਸੋਚਦੇ ਹਾਂ। ਜਿਨ੍ਹਾਂ ਦੇ ਸੁੱਤੇ ਹਾਂ ਸੁੱਤੇ ਹਾਂ, ਜਾਂ ਜਾਗ ਖੁੱਲਦੀ ਹੈ ਫਿਰ ਆਪਾਂ ਕੰਮ ਬਾਰੇ ਹੀ ਸੋਚਦੇ ਹਾਂ ਵੀ ਅੱਜ ਕੀ ਕਰਨਾ, ਕੁਛ ਨਾ ਕੋਈ ਫੁਰਨੇ ਆਉਂਦੇ ਹੀ ਨੇ ਨਾ ਅੰਦਰ। ਜਦ ਸਰਗੁਣ ਦੇ ਵਿੱਚ ਆ ਕੇ ਉਹ ਅਵਸਥਾ ਚ ਆ ਗਿਆ, ਜਾਗ ਪਿਆ,
ਤਬ ਸਿਵ ਸਕਤੀ ਕਹੋ
ਸਹਿਜ ਅਵਸਥਾ ਚ ਆ ਗਿਆ। ਸਭ ਜਗ ਸਹਿਜ ਜਗ ਉਪਾਉਣ ਵਾਸਤੇ ਸਹਿਜ ਅਵਸਥਾ ਚ ਆ ਗਿਆ।
ਉਪਾਇਆ।
ਹਾਂ, ਜਬ ਨਿਰਗੁਣ ਸਹਿਜ ਅਵਸਥਾ ਚ ਆਇਆ ਜਦ
ਜਬ ਨਿਰਗੁਣ ਪ੍ਰਭ ਸਹਿਜ ਸੁਭਾਏ, ਤਬ ਸਿਵ ਸਕਤੀ ਕਹੋ ਕਿਤ ਠਾਏ।
ਤੁਹਾਡਾ 6 ਵਾਰ ਪਾਰਵਤੀ ਉਦੋਂ ਕਿੱਥੇ ਸੀ ਬਈ? ਉਹ ਤਾਂ ਪੈਦਾ ਨਹੀਂ ਕੀਤੇ ਜੋ ਉਹਨੇ ਪੈਦਾ ਹੁਣ ਕਰੂਗਾ। ਉਦੋਂ ਉਹ ਜੋ ਤਾਂ ਪੈਦਾ ਕਰੂਗਾ ਉਹ, ਉਦੋਂ ਕਿੱਥੇ ਸੀ ਉਹ? ਉਹ ਅਜੋ ਤਾਂ ਸੁੱਤਾ ਆਦਮੀ ਉੱਠਿਆ, ਉਹਨੇ ਸੰਸਾਰ ਪੈਦਾ ਕਰਨਾ। ਤੁਸੀਂ ਕਹਿੰਦੇ ਸ਼ਿਵ ਸ਼ਕਤੀ, ਉਹ ਫਿਰ ਕਿਤੇ ਹੋਊਗੀ, ਉਹ ਦੱਸੋ ਕਿੱਥੇ ਸੀ? ਸੁਰਗ ਨਰਕ ਤਾਂ ਹੈ ਨਹੀਂ ਸੀ ਦੋਏ, ਪਹਿਲਾਂ ਕਹਿ ਤਾ ਨਾ, ਸੁਰਗ ਨਰਕ ਤੋਂ ਬਿਨਾਂ ਕਿਤੇ ਹੋਣੇ ਨੇ ਲੁਕੇ ਹੋਏ। ਉਹ ਜਗ੍ਹਾ ਦਾ ਨਾਮ ਦੱਸੋ ਕੀ ਹੈ?
ਸਿਵ ਸਕਤੀ ਕਹੋ ਕਿਤ ਠਾਏ।
ਉਹ ਜਗ੍ਹਾ ਦਾ ਨਾਮ ਤੁਸੀਂ ਲਿਖਿਆ ਕਿਉਂ ਨਹੀਂ? ਕਿੱਥੇ ਦੱਸੋ? ਝੂਠਿਆਂ ਕੋਲ ਕੀ ਹੁੰਦਾ? ਕੁਝ ਵੀ ਨਹੀਂ, ਝੂਠੇ ਚੁੱਪ। ਜਿਵੇਂ ਮੈਂ ਪੁੱਛਿਆ ਨਾ ਮੁਸਲਮਾਨਾਂ ਨੂੰ ਵੀ ਭਾਈ ਠੀਕ ਹੈ ਸੁਰਗ ਨਰਕ ਦਾ, ਤੁਸੀਂ ਵੀ ਸੁਰਗ ਨਰਕ ਨੂੰ ਜੰਨਤ ਦੋਜ਼ਖ ਕਹਿਤਾ, ਵਧੀਆ ਤੁਸੀਂ ਨਕਲ ਕਰ ਲਈ, ਹਿੰਦੂ ਮਤ ਦੀ ਉਹ ਨਕਲ ਕਰ ਲਈ। ਅਸੀਂ ਤਾਂ ਮੰਨਦੇ ਨਹੀਂ ਸੁਰਗ ਨਰਕ ਨੂੰ, ਅਸੀਂ ਤਾਂ ਮੰਨਦੇ ਨਹੀਂ, ਗੁਰਬਾਣੀ ਨਹੀਂ ਮੰਨਦੀ ਹੈ, ਇਹ ਹੁੰਦੇ ਹੀ ਨਹੀਂ। ਜੇ ਹੁੰਦੇ ਨੇ ਤਾਂ ਭਵ ਸਾਗਰ ਦੇ ਵਿੱਚੇ ਨੇ ਸੁਰਗ ਨਰਕ, ਤੁਹਾਡੇ ਜਿਹੜੇ ਨੇ ਕਲਪੇ ਹੋਏ ਨੇ ਭਵ ਸਾਗਰ ਦੇ ਵਿੱਚੇ ਨੇ। ਸੁਰਗ ਚ ਉਹ ਨੇ ਜਿਹੜੇ ਅਫਸਰ ਨੇ ਜੇਲ੍ਹ ਦੇ ਵਿੱਚ, ਨਰਕ ਚ ਉਹ ਨੇ ਜਿਹੜੇ ਕੈਦੀ ਨੇ। ਜਿਹੜੇ ਕੈਦੀ ਨੇ ਉਹ ਨਰਕੀ ਨੇ ਜੀਵ, ਜਿਹੜੇ ਉੱਤੇ ਅਫਸਰ ਨੇ ਪੁਲਿਸ ਵਾਲੇ ਨੇ ਸੁਰਗ ਵਾਲੇ ਨੇ, ਬਸ ਇੰਨੇ ਫਰਕ ਹੈ। ਉਹਨਾਂ ਕੋਲ ਪਾਵਰ ਹੈ ਸੁਰਗ ਵਾਲਿਆਂ ਕੋਲ, ਉਹਨਾਂ ਕੋਲ ਵਿਚਾਰਿਆਂ ਕੋਲ ਹੈ ਨਹੀਂ। ਉਹ ਹਕੂਮਤ ਕਰਦੇ ਨੇ, ਉਹਨਾਂ ਤੇ ਹਕੂਮਤ ਹੋ ਰਹੀ ਹੈ। ਸੁਰਗ ਨਰਕ ਦਾ ਇੰਨਾ ਹੀ ਮਤਲਬ ਹੈ ਸਾਡੇ ਕੋਲ ਤਾਂ ਹੈ ਤਾਂ ਦੋਵੇਂ ਜੇਲ੍ਹ ਚ। ਹੁਣ ਤੁਸੀਂ ਇਹ ਦੱਸੋ ਵੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਦੁਬਾਰਾ ਜਨਮ ਨਹੀਂ ਹੁੰਦਾ, ਜਿਹੜੇ ਜੀਵ ਨੇ ਉਹ ਇੱਕੋ ਵਾਰ ਇਹਨੇ ਪੈਦਾ ਕਰ ਲਏ ਪਰਮੇਸ਼ਰ ਨੇ, ਉਹ ਜਿੰਨੇ ਮਰਜ਼ੀ ਜੰਮੀ ਜਾਣ, ਜਿੰਨੇ ਮਰਜ਼ੀ ਮਰੀ ਜਾਣ, ਦੁਬਾਰਾ ਜਨਮ ਲੈਣ ਦੀ ਲੋੜ ਨਹੀਂ। ਉਹ ਖਜ਼ਾਨਾ ਐਡਾ ਬੜਾ ਹੈ, ਉਹ ਮੁੱਕਦਾ ਹੀ ਨਹੀਂ ਨਾ। ਉਹਨੇ ਉਹਦਾ ਤਾਂ ਥੋੜਾ ਜਿਹਾ ਹਿੱਸਾ ਵੀ ਨਹੀਂ ਅਜੇ ਹਿੱਲਿਆ। ਮੈਂ ਕਿਹਾ ਉਹਦਾ ਨਾਂ ਕੀ ਹੈ ਉਹ ਖਜ਼ਾਨੇ ਦਾ? ਕਹਿੰਦੇ ਇਹ ਤਾਂ ਪਤਾ ਨਹੀਂ ਸਾਨੂੰ। ਫਿਰ ਫਰਜ਼ੀ ਹੈ ਨਾ, ਉਹਦਾ ਨਾਂ ਤਾਂ ਰੱਖ ਲੈਂਦੇ ਕੋਈ, ਉਹਨਾਂ ਨੂੰ ਕਹੋ ਵੀ ਨਾਂ ਤਾਂ ਰੱਖੋ। ਜੰਨਤ ਦੋਜ਼ਖ ਦਾ ਨਾਂ ਰੱਖ ਲਿਆ, ਉਹਦਾ ਰੱਖਿਆ ਹੀ ਨਹੀਂ ਖਜ਼ਾਨੇ ਦਾ।
ਖਜ਼ਾਨੇ ਦਾ ਜਿੱਥੋਂ ਰੂਹਾਂ ਆਉਂਦੀਆਂ ਨੇ।
ਜਦੋਂ ਜ਼ਮਾਨਾ ਹੁੰਦਾ ਆ ਜੰਨਤ ਦੋਜ਼ਖ ਦੀ ਹਲੇ ਲੋੜ ਵੀ ਨਹੀਂ, ਕਿਉਂਕਿ 14ਵੀਂ ਸਦੀ ਦੇ ਬਾਅਦ ਕੋਈ ਜੰਨਤ ਔਰ ਦੋਜ਼ਖ ਦੀ ਲੋੜ ਪੈਣੀ ਹੈ। ਜਦ ਹਿਸਾਬ ਕਰਨਾ ਖੁਦਾ ਨੇ, ਉਦੋਂ ਕੋਈ ਜੀਵ ਜਿਹੜੇ ਨੇ ਹਾਲੇ ਕਬਰਾਂ 'ਚ ਪਏ ਨੇ, ਕੋਈ ਸੁਰਗ ਜਾਣਗੇ, ਕੋਈ ਨਰਕ ਜਾਣਗੇ। ਉਹਦੀ ਲੋੜ ਹੈ ਨਹੀਂ, ਉਹ ਬਣਾਈ ਬੈਠੇ ਹੋ। ਜਿਹਦੀ ਜਿਹੜਾ ਹੈਗਾ ਉਹਦਾ ਨਾਂ ਹੀ ਕੋਈ ਨਹੀਂ ਤੁਹਾਡੇ ਕੋਲ। ਕਿਉਂ ਝੂਠ ਬੋਲਦੇ ਹੋ? ਇਹ ਫਰਜ਼ੀ ਧਰਮ ਨਹੀਂ ਚੱਲਣਾ। ਕਹਿੰਦੇ बात तो आपकी सही है, लेकिन किसी बड़े मौलवी से पूछेंगे बात क्या है।
ਇੱਕ ਸਵਾਲ ਨਾਲ ਹੀ ਸਾਰੀ ਧੁਸਤ ਹੋ ਗਏ, ਇਸਲਾਮ ਇਹ ਧੁਸਤ ਹੋ ਗਿਆ। ਉਹ ਖਜ਼ਾਨੇ ਦਾ ਨਾਂ ਕਿਉਂ ਨਹੀਂ ਰੱਖਿਆ? ਬੈਠੇ ਹਿੰਦੂ ਵੀ ਸੀ ਉੱਥੇ। ਉਹ ਕਹਿੰਦੇ ਬਹੁਤ ਜ਼ੋਰ ਕਾ ਸਵਾਲ ਕੀਆ ਅੱਜ ਗਿਆਨੀ ਜੀ ਆਪਨੇ, ਹਮੇਂ ਨਹੀਂ ਪਤਾ ਥਾ, अब ये ਹਮਾਰੇ ਸਾਹਮਣੇ ਬਾਤ ਕਰੇਂਗੇ, ਯਹੀ ਸਵਾਲ ਰੱਖਾ ਕਰੇਂਗੇ। ਉਹ ਇਹਨਾਂ ਨੂੰ ਭਜਾ ਲੈਂਦੇ ਤੇ ਰੋਜ਼ ਮਜ਼ਾਕ ਕਰਦੇ ਤੇ ਹੁੰਦਾ ਆਪਸ ਵਿੱਚ। ਉਹ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਮਜ਼ਾਕ ਮਜ਼ਾਕ ਕਹਿੰਦੇ, ਕਹਿੰਦੇ ਦੇਖੋ ਜੀ ਗਿਆਨੀ ਜੀ, हमारे जो भैया है ना, ये हिंदू भैया, ये बड़े बुद्धू आदमी हैं, वैसे आदमी वैसे सही है, बुरे नहीं हैं, लेकिन थोड़ा अकल के बुद्धू हैं। मैं क्यों? कहते गऊ को तो माता कहते हैं, सांड को बाप नहीं कहते। ਫਿਰ ਉਹ ਭੱਜ ਜਾਂਦੇ ਕਹਿ ਕੇ, ਦੂਜੇ ਉਹਨਾਂ ਦੀ ਮਗਰ ਭੱਜਦੇ ਕੁੱਟਣ ਨੂੰ। ਕਹਿੰਦੇ ਦੇਖੋ ਭਈਆ, ਚਾਹੇ ਜੂਤਾ ਮਾਰ ਲਓ, ਬਾਤ ਤਾਂ ਸਹੀ ਕਹੀ ਹੈ। ਮੈਂ ਮਜ਼ਾਕ ਚ ਗੱਲਾਂ ਕਰਦੇ ਹੁੰਦੇ। ਕਹਿੰਦੇ ਸਾਂਢ ਕੋ ਬਾਪ ਕਹਿਣੇ ਮੈਂ ਪਤਾ ਨਹੀਂ ਕਿਆ ਕਰੇ ਜਾਂ ਗਊ ਕੋ ਮਾਤਾ ਕਹਤੇ ਹੈਂ। ਉਹ ਇਹ ਜਿਹੀਆਂ ਗੱਲਾਂ ਆਪਸ ਵਿੱਚ ਮਜ਼ਾਕ ਚ ਕਰ ਲੈਂਦੇ ਸੀ। ਹਾਂਜੀ
ਜਬ ਆਪੇ ਆਪ ਆਪਣੀ ਜੋਤ ਧਰੈ, ਤਬ ਕਵਨ ਨਿਡਰ ਕਵਨ ਕਤ ਡਰੈ।
ਹਾਂ। ਜਦ ਆਪਣੀ ਜੋਤ ਆਪਣੇ ਅੰਦਰ ਹੀ ਹੈ, ਜਦੋਂ ਅੰਤਰਮੁਖੀ ਹੋ ਕੇ ਬਹਿ ਗਿਆ, ਜਦੋਂ ਪੂਰਨ ਬ੍ਰਹਮ ਹੈ, ਉਹ ਸੁੰਨ ਸਮਾਧ ਹੈ।
ਜਬ ਆਪੇ ਆਪ ਆਪਣੀ ਜੋਤ ਧਰੈ,
ਵੈਸੇ ਸੁੰਨ ਸਮਾਧ ਨਹੀਂ, ਇਹ ਹੁੰਦਾ ਤਾੜੀ ਲਾਈ।
ਤਾੜੀ ਲਾਈ ਸੱਜਣਹਾਰ।
ਆਦਮੀ ਜਾਗਦਾ ਹੈ, ਆਦਮੀ ਜਾਗਦਾ ਪਰ ਕੁਝ ਸੋਚਦਾ ਨਹੀਂ। ਇਹ ਉਹ ਅਵਸਥਾ, ਇੱਕ ਸੁੱਤੇ ਹੋਏ ਦੀ ਅਵਸਥਾ ਸੁੰਨ ਸਮਾਧ ਦੀ, ਇੱਕ ਜਾਗਦਾ ਸੋਚਦਾ ਕੁਝ ਨਹੀਂ। ਜਬ ਆਪਣੀ ਜੋਤ
ਜਬ ਆਪੇ ਆਪ ਆਪਣੀ ਜੋਤ ਧਰੈ,
ਜਾਂ ਆਪੇ ਆਪ ਆਪਣੀ ਜੋਤ ਅੰਦਰ ਰੱਖੀ, ਅੰਤਰਮੁਖੀ ਹੋਇਆ ਹੋਇਆ ਹੈ, ਕੁਝ ਵੀ ਸੋਚਦਾ ਨਹੀਂ ਹੈ, ਜਾਗਦਾ ਵੀ ਹੈ, ਸੋਚਦਾ ਵੀ ਕੁਝ ਨਹੀਂ। ਜੇ ਭਲਾ ਇਹ ਅਵਸਥਾ ਲੈ ਲਈਏ ਆਪਾਂ, ਇੱਕ ਇਹ ਅਵਸਥਾ ਵੀ ਤਾਂ ਹੈ। ਜੇ ਇਹ ਅਵਸਥਾ ਨੂੰ ਤੁਸੀਂ ਲੈ ਲਓ, ਕੋਈ ਆਦਮੀ ਆਪਣੀ ਜੋਤ ਆਪਣੇ ਵਿੱਚੇ ਟਿਕਾ, ਆਪਣਾ ਮਨ ਆਪਣੇ ਵਿੱਚੇ ਟਿਕਾਇਆ ਹੋਇਆ ਹੈ,
ਉਸ ਤੋਂ ਬਾਅਦ ਨਹੀਂ ਜਾਂਦੀ,
ਅੱਖਾਂ ਆਪਣਾ ਮਤਲਬ ਅੱਖਾਂ 'ਚ ਤਿਰਕੁਟੀ 'ਚ ਇਹ ਗਰਦਨ ਤੋਂ ਉੱਪਰ ਨਹੀਂ ਹੈ ਜੋਤ,
ਤਬ
ਨਹੀਂ ਜਾਂਦੀ
ਕੰਨਾਂ ਨਾਲ ਨਹੀਂ ਜੁੜਿਆ ਹੋਇਆ, ਅੱਖਾਂ ਨਾਲ ਨਹੀਂ ਜੁੜਿਆ ਹੋਇਆ, ਨੱਕ ਨਾਲ ਨਹੀਂ ਜੁੜਿਆ ਹੋਇਆ, ਜੀਭ ਨਾਲ, ਯਾਨੀ ਹਲਕ ਤੋਂ ਥੱਲੇ ਥੱਲੇ ਜੋਤ ਹੈ ਉਹਦੀ।
ਹਿਰਦੇ 'ਚ।
ਜੇ ਆਊਗਾ ਦਿਮਾਗ ਚ ਆਊਗਾ ਤਾਂ ਜੁੜੂਗਾ ਸ੍ਰਿਸ਼ਟੀ ਨਾਲ, ਨਹੀਂ ਜੁੜਦਾ ਹੀ ਨਹੀਂ ਸ੍ਰਿਸ਼ਟੀ ਨਾਲ। ਜੋਤੀ ਜੋਤ ਸਮਾਈ ਕਹਿੰਦੇ ਨੇ ਇਹਨੂੰ, ਇਹੀ ਜੋਤੀ ਜੋਤ ਸਮਾਈ ਹੋਈ ਹੈ, ਇਸੇ ਨੂੰ ਜੋਤੀ ਜੋਤ ਸਮਾਉਣਾ ਕਹਿੰਦੇ ਨੇ। ਜੇ ਕਹਿੰਦਾ ਜੋਤੀ ਜੋਤ ਸਮਾਈ ਆਹੀ ਹੈ ਉਹ।
ਜਬ ਆਪੇ ਆਪ ਆਪਣੀ ਜੋਤ ਧਰੈ,
ਕੌਣ ਕਹੇ ਸਤਿਗੁਰ, ਐਸ ਅਵਸਥਾ ਦੇ ਵਿੱਚ ਆ ਕੇ ਸਰੀਰ ਛੱਡਿਆ ਜਾਂਦਾ।
ਮੋਇਓ
ਇਹ ਅਵਸਥਾ ਸਰੀਰ ਛੱਡਣ ਦੀ ਹੈ। ਜਬ ਆਪਣੀ ਜੋਤ,
ਜਬ ਆਪੇ ਆਪ ਆਪਣੀ ਜੋਤ ਧਰੈ, ਆਪੇ ਆਪ ਆਪਣੀ ਜੋਤ ਧਰੈ।
ਆਪਣੇ ਮਨ ਨੂੰ ਆਪਣੇ ਅੰਤਰਮੁਖੀ ਹੋ ਕੇ ਟਿਕਾ ਲੈਣਾ ਧਰੀ ਹੋਈ ਹੈ। ਇਹ ਉਹ
ਤਬ ਕਵਨ ਨਿਡਰ ਕਵਨ ਕਤ ਡਰੈ।
ਅਵਸਥਾ ਜਦੋਂ ਆਰਾਧਨਾ ਦੀ ਅਵਸਥਾ ਹੈ, ਜਦੋਂ ਨਾਮ ਮੰਗਦਾ, ਨਾਨਕ ਮੰਗੈ ਨਾਮਦਾਨ ਕਿਰਪਾ ਕਰੋ ਹਰੇ।
ਕਿਰਪਾ ਕਰੋ ਹਰੇ।
ਇਹ ਉਹ ਅਵਸਥਾ, ਕੋਈ ਵੀ ਸੋਚ ਅੰਦਰ ਨਹੀਂ ਹੈ, ਕੋਈ ਵੀ ਇੱਛਾ ਅੰਦਰ ਨਹੀਂ ਹੈ, ਨਾਮ ਵਾਸਤੇ ਹੈ। ਨਾਮ ਦੀ ਵੀ ਆਪਣੇ ਆਪ ਕੁਝ ਨਹੀਂ ਕਰ ਸਕਦਾ, ਜੋ ਦਊਗਾ ਤਾਂ ਮਿਲੂਗੀ। ਇਹ ਆਰਾਧਨਾ ਦੀ ਹੈ। ਆਰਾਧਨਾ ਆਰਾਧਨ ਨਹੀਂ ਕਾ ਹਰ ਹਰ ਨਾਮ ਆਰਾਧਨ। ਇਹ ਉਹ ਅਵਸਥਾ। ਇੱਛਾ ਕੋਸ਼ਿਸ਼ ਨਾਲ ਨਾਮ ਮਿਲਣਾ ਨਹੀਂ, ਕੋਸ਼ਿਸ਼ ਕੋਈ ਨਹੀਂ, ਪਲੈਨਿੰਗ ਕੋਈ ਨਹੀਂ, ਆਰਾਧਨਾ ਹੈ। ਨਾਨਕ ਮੰਗੈ ਨਾਮਦਾਨ, ਨਾਨਕ ਨਾਮ ਮਿਲੇ ਤਾਂ ਜੀਵਨ। ਜੇ ਤੂੰ ਨਾਮ ਦੇ ਦਵੇਂ ਮੇਰਾ ਸਾਥ ਜੀਵਨ ਹੋ ਜਾਏ। ਇਹ ਆਰਾਧਨਾ ਆਪਣੇ ਅੰਦਰ ਹੀ ਆਪਣੀ ਜੋਤ ਧਰੀ ਹੋਈ।
ਜਬ ਆਪੇ ਆਪ ਆਪਣੀ ਜੋਤ ਧਰੈ, ਤਬ ਕਵਨ ਨਿਡਰ ਕਵਨ ਕਤ ਡਰੈ।
ਹਾਂ, ਡਰਦਾ ਕੌਣ ਹੈ, ਨਿਡਰ ਕੌਣ ਹੈ? ਉੱਥੇ ਤਾਂ ਡਰ ਹੈ ਹੀ ਨਹੀਂ। ਡਰ ਤਾਂ ਮੁਕਤੀ ਤੇ ਆ ਕੇ ਖਤਮ ਹੋ ਗਿਆ ਸੀ, ਇਹ ਤਾਂ ਉਦੋਂ ਗਾਹਾਂ ਦੀ ਅਵਸਥਾ ਹੈ। ਜਦ ਮੁਕਤ ਹੋ ਗਿਆ, ਭੈ ਮੁਕਤ, ਮੁਕਤੀ ਵਿੱਚ ਭੈ ਮੁਕਤ ਹੈ ਨਾ, ਭਰਮ ਮੁਕਤ, ਭੈ ਮੁਕਤ, ਸਭ ਤੋਂ ਮੁਕਤ ਹੈ। ਉੱਥੇ ਤਾਂ ਮੁਕਤੀ ਹੈ ਇਹਨਾਂ ਚੀਜ਼ਾਂ ਤੋਂ ਤਾਂ ਉੱਪਰ ਹੈ। ਹਾਂ, ਤਬ ਕੌਣ ਨਿਡਰ,
ਕਵਨ ਨਿਡਰ ਕਵਨ ਕਤ ਡਰੈ।
ਡਰ ਕਿਹਨੂੰ ਹੈ, ਕੀ ਤੋਂ ਡਰ ਹੈ? ਉਦੋਂ ਇੱਕ ਹੈ। ਜੇ ਦੋ ਨੇ ਦੋ ਦਾ ਡਰ ਹੁੰਦਾ, ਇੱਕ ਨੂੰ ਦੂਏ ਤੋਂ ਹੀ ਡਰ ਹੈ, ਇਕੱਲੇ ਨੂੰ ਕੀ ਤੋਂ ਡਰ ਹੈ ਜਿੱਥੇ ਹੀ ਇਕੱਲਾ।